ਲੀਡਰਾਂ ਨੂੰ, ਵਰਕਰਾਂ ਨੂੰ ਜੇਲ੍ਹਾਂ ਦੇ ਅੰਦਰ ਡੱਕਿਆ ਗਿਆ ਔਰ ਜਿਸ ਤੇ ਉਸ ਸਮੇਂ ਤੇ ਇੱਕ ਨਿਰਾਸ਼ਾ ਸੀ ਕਾਂਗਰਸ ਪਾਰਟੀ ਦੇ ਲੀਡਰਾਂ ਦੇ ਵਿੱਚ, ਸਾਡੇ ਵਰਕਰਾਂ ਦੇ ਮਨ ਦੇ ਵਿੱਚ, ਤੇ ਉਸ ਔਖੀ ਘੜੀ ਦੇ ਅੰਦਰ ਹਿੰਦੁਸਤਾਨ ਦੇ ਸਾਡੇ ਨੌਜਵਾਨ ਦਿਲਾਂ ਦੀ ਧੜਕਨ ਰਾਹੁਲ ਗਾਂਧੀ, ਉਹਨਾਂ ਨੇ ਪਾਰਟੀ ਦੀ ਵਾਗਡੋਰ ਜਿਹੜੀ ਹੈ ਉਸ ਸਮੇਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਹੱਥ ਸੌਂਪੀ ਤੇ ਦੂਜੇ ਪਾਸੇ ਕਮਾਂਡ ਜਿਹੜੀ ਹੈ ਉਹ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਹੱਥ ਬਤੌਰ ਵਿਰੋਧੀ ਧਿਰ ਦਾ ਨੇਤਾ ਥੋਪੀ। ਔਰ ਇਹਨਾਂ ਦੋਵਾਂ ਨੇਤਾਵਾਂ ਦੀ ਸੂਝ-ਬੂਝ ਦਾ ਕਰਕੇ, ਲਿਆਕਤ ਦਾ ਕਰਕੇ, ਕਾਬਲੀਅਤ ਦਾ ਕਰਕੇ ਇਹਨਾਂ ਨੇ ਹੌਲੀ-ਹੌਲੀ ਕਾਂਗਰਸ ਪਾਰਟੀ ਦੇ ਅੰਦਰ ਇੱਕ ਨਵੀਂ ਰੂਹ ਤੇ ਜਾਨ ਫੂਕੀ ਤੇ ਜਿਹੜੇ ਉਹ ਕਾਂਗਰਸ ਦੇ ਖਿਲਾਫ ਨਾਅਰੇ ਮਾਰਦੇ ਸੀ ਪੂਰੇ ਪੰਜਾਬ ਦੇ ਅੰਦਰ, ਉਹ ਲੋਕ ਜਿਨ੍ਹਾਂ ਦੇ ਘਮੰਡ ਸਿਰ ਚੜ੍ਹ ਕੇ ਬੋਲ ਰਿਹਾ ਸੀਗਾ ਕਿ ਪੰਜਾਬ ਬਣੇਗਾ ਹੀਰੋ, ਇਸ ਵਾਰ 13-0। ਅੱਜ ਉਸ ਆਮ ਆਦਮੀ ਪਾਰਟੀ ਨੂੰ ਰਗੜ ਕੇ ਰੱਖ ਦਿੱਤਾ ਸਾਡੇ ਇਸ ਪ੍ਰਧਾਨ ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ। 7 ਸੀਟਾਂ ਪੰਜਾਬ 'ਚ ਜਿੱਤ ਕੇ ਕਾਂਗਰਸ ਪਾਰਟੀ ਜਿਹੜੀ ਆ ਉਹ ਆ ਗਈ। ਔਰ ਉਸ ਤੋਂ ਬਾਅਦ ਇੱਥੇ ਬਸ ਨਹੀਂ, ਅੱਜ ਇਸ ਪਿਆਰੇ ਪੰਜਾਬ ਦੇ ਕੋਨੇ-ਕੋਨੇ ਝਾਤੀ ਮਾਰੋ, ਚਾਰੇ ਪਾਸੇ ਭੁੱਖ, ਭ੍ਰਿਸ਼ਟਾਚਾਰ, ਗਰੀਬੀ, ਬੇਰੋਜ਼ਗਾਰੀ, ਲੁੱਟ ਖੋਹ ਤੇ ਕਤਲੇਆਮ ਦੀਆਂ ਵਾਰਦਾਤਾਂ ਦਾ ਸਮੁੰਦਰ ਠਾਠਾਂ ਮਾਰ ਰਿਹਾ ਹੈ। ਇੱਕ ਦਿਨ ਐਸਾ ਖਾਲੀ ਨਹੀਂ ਬੀਤਦਾ ਜਿਸ ਦਿਨ ਗੁੰਡਾਗਰਦੀ ਦਾ ਨੰਗਾ ਨਾਚ ਪੰਜਾਬ ਦੀ ਧਰਤੀ ਤੇ ਨਹੀਂ ਨੱਚਿਆ ਜਾਂਦਾ। ਔਰ ਅੱਜ ਕਹਿਰ ਵਰਸ ਰਿਹਾ ਪੰਜਾਬ ਦੀ ਧਰਤੀ ਤੇ, ਕਹਿਰ। ਔਰ ਅੱਜ ਉਸ ਚੀਜ਼ਾਂ ਨੂੰ ਦੇਖ ਕੇ ਗੁਰੂ ਸਾਹਿਬ ਨੇ ਕਿਸੇ ਸਮੇਂ ਬੋਲ ਉਚਾਰੇ ਸਨ। ਅੱਜ ਗੁਰੂ ਸਾਹਿਬ ਦੇ ਉਹ ਸ਼ਬਦ ਕੰਨਾਂ 'ਚ ਉਚਾਰੇ, ਸ਼ਬਦ ਬੋਲਦੇ ਆ ਕਿ ਪਾਪ ਕੀ ਜੰਝ ਲੈ ਕਾਬਲੋ ਧਾਇਆ, ਜੋਹਰੀ ਮੰਗੇ ਦਾਨ ਵੇ ਲਾਲੋ, ਸ਼ਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ 'ਚ ਜਾਣਾ ਹੈ। ਉਹਨਾਂ ਨੇ ਆਪਣੀ ਪਾਪਾਂ ਦੀ ਜੰਝ ਨੂੰ ਪੰਜਾਬ ਦੇ ਪਿੰਡ-ਪਿੰਡ ਲੈ ਕੇ ਜਾਣਾ, ਗਲੀ-ਗਲੀ ਮੁਹੱਲੇ। ਪਰ ਜਿਨ੍ਹਾਂ ਲੋਕਾਂ ਨੇ ਸਾਡੀਆਂ ਮਾਵਾਂ ਭੈਣਾਂ ਦੇ ਨਾਲ 1-1 ਹਜ਼ਾਰ ਰੁਪਏ ਨਾਲ ਦੇ ਠੱਗੀ ਮਾਰੀ, ਅੱਜ ਉਹ ਸਾਡੀਆਂ ਵੋਟਾਂ ਦੇ ਹੱਕਦਾਰ ਨਹੀਂ। ਉਹ ਲੋਕ ਜਿਨ੍ਹਾਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਨਾਮ ਵੇਚਿਆ, ਪੰਜਾਬ 'ਚ ਸਰਕਾਰ ਬਣਾਈ, ਅੱਜ ਉਹ ਲੋਕ ਸਾਡੀਆਂ ਵੋਟਾਂ ਦੇ ਹੱਕਦਾਰ ਨਹੀਂ। ਅੱਜ ਉਹ ਲੋਕ ਜਿਨ੍ਹਾਂ ਨੇ ਕਿਸਾਨੀ ਦੀ ਪੱਗ ਪੈਰਾਂ ਦੇ ਵਿੱਚ ਰੋਲੀ, ਅੱਜ ਉਹ ਸਾਡੀਆਂ ਵੋਟਾਂ ਦੇ ਹੱਕਦਾਰ ਨਹੀਂ। ਅੱਜ ਉਹ ਕਿਸਾਨ ਜਿਹਦੇ ਸਤਕਾਰ ਦੇ ਵਿੱਚ ਦੇਸ਼ ਦੇ ਵਿੱਚ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੇ ਨਾਅਰਾ ਦਿੱਤਾ ਸੀ, ਜੈ ਜਵਾਨ ਤੇ ਜੈ ਕਿਸਾਨ, ਅੱਜ ਕਿਸਾਨੀ ਦੀ ਪੱਗ ਰੋਲੀ ਤੇ ਅੱਜ ਉੱਥੇ ਨੌਜਵਾਨੀ ਜਿਹੜੀ ਹੈ, ਉਹ ਨੌਜਵਾਨੀ ਸਾਡੀ ਪੈਰਾਂ ਦੇ ਵਿੱਚ ਬੇੜੀਆਂ ਤੇ ਜੰਜੀਰਾਂ ਵਿੱਚ ਬੰਨ੍ਹ ਕੇ ਤੇ ਆ ਹਵਾਈ ਅੱਡਿਆਂ ਤੇ ਲਿਆ ਕੇ ਤਾਰੀ ਤੇ ਭਗਵੰਤ ਸਿੰਘ ਮਾਨ ਦੀ ਜ਼ਬਾਨ ਜਿਹੜੀ ਆ 2 ਮਿੰਟ ਵਾਸਤੇ ਵੀ ਨਹੀਂ ਖੁੱਲ੍ਹੀ। ਅੱਜ ਉਹ ਲੋਕ ਸਾਡੀਆਂ ਵੋਟਾਂ ਦੇ ਹੱਕਦਾਰ ਨਹੀਂ। ਅੱਜ ਸਾਡੇ ਦਲਿਤ ਭਾਈ ਜਿਹੜੀ ਹਾਲਾਤ ਉਹਨਾਂ ਦੇ ਜ਼ਿੰਦਗੀ ਬਦ ਤੋਂ ਬਦਤਰ ਕੀਤੀ ਹੈ, ਅੱਜ ਉਹਨਾਂ ਦੇ ਵਾਸਤੇ ਵੀ ਮੈਂ ਇੰਨੀ ਗੱਲ ਤੁਹਾਨੂੰ ਕਹਿਣ ਵਾਸਤੇ ਆਇਆ ਵੀ ਆ ਸਰਦਾਰ ਨਵਤੇਜ ਸਿੰਘ ਚੀਮਾ ਨੇ ਇਕੱਠ ਕੀਤਾ ਹੈ ਔਰ ਅੱਜ ਜਿਹੜਾ ਇਕੱਠ ਪ੍ਰਧਾਨ ਜੀ ਇੱਥੇ ਹੋਇਆ ਹੈ, ਅੱਜ ਇਹ ਇਕੱਠ ਦਰਸਾਉਂਦਾ ਹੈ ਇਸ ਗੱਲ ਦੀ ਵੀ ਦੁਆਬੇ ਦੀ ਧਰਤੀ ਦਾ ਅੱਜ ਇਹ ਇਕੱਠ ਆਮ ਆਦਮੀ ਪਾਰਟੀ ਦੇ ਕਫਨ ਦੇ ਵਿੱਚ ਅਖੀਰਲਾ ਕਿੱਲ ਸਾਬਿਤ ਹੋਏਗਾ। ਇਹ ਲੋਕ ਅੱਜ ਲੱਕ ਬੰਨ੍ਹ ਕੇ ਆਏ ਆ, ਕਮਰ ਕੱਸੇ ਕਰਕੇ ਆਏ ਆ ਔਰ ਤਗੜੇ ਹੋ ਕੇ ਤਗੜੇ ਹੋ ਕੇ ਤਿਆਰੀ ਕਰ ਲਓ। ਜਿੱਥੇ 92 ਆਏ ਸੀਗੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ, 100 ਤੋਂ ਘੱਟ ਨਹੀਂ ਦਿੰਦੇ। 100 ਐਮਐਲਏ ਕਾਂਗਰਸ ਪਾਰਟੀ ਦਾ ਜਿੱਤ ਕੇ ਆਏਗਾ। ਇਹ 2027 ਦੀ ਆਵਾਜ਼ ਜਿਹੜੀ ਉਹ ਦੇ ਰਹੀ ਹੈ, ਕਿਉਂਕਿ ਅੱਜ ਪਿੰਡਾਂ ਦੇ ਵਿੱਚ ਜਾਈਦਾ ਤੇ ਪਿੰਡਾਂ ਦੇ ਵਿੱਚ ਜੋ ਜਾਈਦਾ, ਜਦੋਂ ਲੋਕ ਜੁੜ ਬੈਠਦੇ ਆ ਸੱਥਾਂ ਦੇ ਥੱਲੇ, ਲੋਕ ਜੁੜ ਬੈਠਦੇ ਆ ਬੋਹੜ ਦੀਆਂ ਛਾਵਾਂ ਥੱਲੇ, ਯਾਦ ਕਰਦੇ ਆ ਕਾਂਗਰਸ ਪਾਰਟੀ ਨੂੰ, ਯਾਦ ਕਰਦੇ ਆ ਕਾਂਗਰਸ ਪਾਰਟੀ ਦੇ ਕੀਤੇ ਕੰਮਾਂ ਨੂੰ ਤੇ ਯਾਦ ਕਰਦੇ ਉਸ ਹੱਸਦੇ ਵਸਦੇ ਪੰਜਾਬ ਨੂੰ ਜਿਹੜਾ ਕਾਂਗਰਸ ਪਾਰਟੀ ਦੇ ਵੇਲੇ ਦਾ ਸੀਗਾ ਤੇ ਇੱਕ ਆ ਉਜੜਿਆ ਹੋਇਆ, ਕਰਜ਼ੇ ਦੀ ਪੰਡ ਦੇ ਹੇਠਾਂ ਦੱਬਿਆ ਹੋਇਆ ਪੰਜਾਬ ਭਗਵੰਤ ਸਿੰਘ ਮਾਨ ਦੀ ਸਰਕਾਰ ਵੇਲੇ ਦਾ। ਮੈਂ ਜ਼ਿਆਦਾ ਸਮਾਂ ਲੈ ਗਿਆ। ਹੁਕਮ ਹੋਇਆ ਪ੍ਰਧਾਨ ਜੀ ਵੱਲੋਂ ਕਿ ਚੰਦ ਸ਼ਬਦਾਂ ਦੇ ਵਿੱਚ ਹੀ ਆਪਣੀ ਗੱਲ ਸਮਾਪਤ ਕਰਨੀ ਹੈ। ਇੱਕ ਵਾਰ ਫੇਰ ਨਵਤੇਜ ਸਿੰਘ ਚੀਮਾ ਜੀ ਨੂੰ ਮੁਬਾਰਕਬਾਦ ਦੇਣਾ ਹੈ ਔਰ ਇਹਨਾਂ ਸ਼ਬਦਾਂ ਦੇ ਨਾਲ ਹਾਜ਼ਰੀ ਕਰਿਓ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਡੈਨੀ ਸਾਹਿਬ, ਬਹੁਤ ਬਹੁਤ ਧੰਨਵਾਦ। ਹਮੇਸ਼ਾ ਦੀ ਤਰ੍ਹਾਂ ਤੁਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਾਰਿਆਂ ਦੇ ਅੱਗੇ ਗੱਲ ਰੱਖੀ। ਮੈਂ ਹਾਜ਼ਰੀ ਲਵਾਉਣਾ ਸਾਡੀ ਮਹਿਲਾ ਕਾਂਗਰਸ ਦੇ ਪ੍ਰਧਾਨ ਬੀਬੀ ਗੁਰਸ਼ਰਨ ਕੌਰ ਰੰਧਾਵਾ ਜੀ ਦੀ ਔਰ ਸਾਡੇ